ਸਤਿ ਸ਼੍ਰੀ ਅਕਾਲ ਵੀਰ ਜੀ। ਵੀਰੇ, ਇਹ ਗੱਡੀ ਬਲੈਰੋ ਵਿਕਾਊ ਆ, 2017 ਮਾਡਲ, ਅੰਮ੍ਰਿਤਸਰ ਦਾ ਨੰਬਰ ਆ, ਫਸਟ ਓਨਰ ਆ ਤੇ ਟਾਇਰ ਵੇਖ ਸਕਦੇ ਵੀਰੇ, ਬ੍ਰਿਜਸਟੋਨ ਦੇ ਟਾਇਰ ਆ, ਚਾਰੋਂ ਟਾਇਰ ਨਿਊ ਆ। ਸਾਰੀ ਗੱਡੀ ਜੈਨੂਅਨ, ਫਸਟ ਨੇਮ। ਵਿੱਚੋਂ ਕੰਡੀਸ਼ਨ ਵੇਖ ਸਕਦੇ ਵੀਰੇ ਗੱਡੀ ਦੀ ਤੇ 37,000 ਵੀਰੇ ਗੱਡੀ ਚੱਲੀ ਆ ਸਾਰੀ। ਨਾਲ ਦੇ ਸੀਸੇ ਆ, ਸਾਰਾ ਕੁਝ ਮੈਟਿੰਗ ਵਗੈਰਾ ਸਾਰਾ ਕੁਝ ਹੋਈ ਆ। ਪਾਵਰ ਪਲੱਸ ਗੱਡੀ ਹੈ, ਵੇਖ ਸਕਦੇ ਵੀਰੇ, ਬੇਸ ਬੂਸ ਵਗੈਰਾ ਲੱਗੀ ਆ ਸਾਰਾ ਕੁਝ। ਟਾਇਰ ਵੇਖ ਸਕਦੇ ਵੀਰੇ। 2017 ਮਾਡਲ, ਅੰਮ੍ਰਿਤਸਰ ਦਾ ਨੰਬਰ ਆ, ਫਸਟ ਓਨਰ ਆ ਵੀਰੇ, 37,000 ਚੱਲੀ ਆ, ਦੇਖ ਲਓ ਜੀ। ਏਸੀ, ਹੀਟਰ ਸਭ ਕੁਝ ਵਰਕਿੰਗ ਆ। ਇੰਜਣ ਦੀ ਵੀਰੇ ਕੰਡੀਸ਼ਨ ਦਿਖਾ ਦੇਣਾ, ਕਿਤੇ ਪੂਰਾ ਚਾਬੀ ਨਹੀਂ ਲੱਗੀ ਗੱਡੀ ਨੂੰ, ਜਿੰਨੀ ਚੱਲੀ ਹੈ ਜੈਨੂਅਨ ਚੱਲੀ ਹੈ ਸਾਰੀ। ਸਕਾਰਪੀਓ ਅਲੋਏ ਵੀਲ ਲੱਗੇ ਹੋਏ, ਦੇਖ ਸਕਦੇ ਹੋ। ਇੰਜਣ ਜਿਹੜੇ ਸੋਲਿਡ ਇੰਜਨ ਆ। ਇੱਕ ਸਾਈਡ ਦੀ ਬੈਟਰੀ ਨਵੀਂ ਰਖਾਈ ਆਪ, ਥੋੜਾ ਚਿਰ ਹੋਇਆ ਹੁਣ। ਰੇਟ ਆ ਵੀਰੇ 7,40,000 ਰੁਪਈਆ ਰੇਟ ਆ। ਜਿਹੜੇ ਵੀ ਵੀਰ ਨੇ ਲੈਣੀ ਹੈ, ਮੇਰਾ ਨੰਬਰ ਆ 6283797416। ਮੇਰਾ ਵੀਰ ਡੀਲਰ ਤੇ ਜਾਂ ਘੱਟ ਲਾਉਣ ਰੇਟ, ਮੇਰਾ ਵੀਰ ਕੋਈ ਵੀ ਮੈਸੇਜ ਜਾਂ ਫੋਨ ਨਾ ਕਰਿਓ। ਰੇਟ ਵੀਰੇ ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਹੋਊਗਾ ਤੇ ਫਾਲਤੂ ਮੇਰਾ ਵੀ ਟਾਈਮ ਆਪਣਾ ਤੇ ਮੇਰਾ ਵੇਸਟ ਨਾ ਕਰਿਓ। ਜਿੰਨੇ ਵੀ ਗੱਡੀ ਲੈਣੀ ਉਹੀ ਮੇਰੇ ਨਾਲ ਕਨੈਕਟ ਕਰਿਓ ਤੇ ਡੀਲਰ ਮੇਰਾ ਵੀ ਮਾਫ ਕਰਨ। ਘਰੇ ਗੱਡੀ ਆ, ਫਸਟ ਓਨਰ ਗੱਡੀ ਆ, ਸਾਰੀ ਓਰੀਜਨਲ ਗੱਡੀ ਆ। 6283797416 ਫੋਨ ਨੰਬਰ ਆ। 2017 ਮਾਡਲ ਆ ਗੱਡੀ ਤੇ ਅੰਮ੍ਰਿਤਸਰ ਦਾ ਨੰਬਰ ਆ। ਸਕਾਰਪੀਓ ਅਲੋਏ ਵੀਲ ਲੱਗੇ ਆ, ਦੇਖ ਲਓ। ਸਾਰੀ ਗੱਡੀ ਜੈਨੂਅਨ ਆ, ਏਸੀ, ਹੀਟਰ ਸਾਰਾ ਕੁਝ ਵਰਕਿੰਗ ਆ, ਪਾਵਰ ਆ ਗੱਡੀ, ਸੈਂਟਰ ਲੌਕ ਆ ਗੱਡੀ ਵੀਰ ਜੀ, ਦੇਖ ਸਕਦੇ ਹੋ। ਆਦੀ ਕੀ ਹੈ। ਵੀਡੀਓ ਮੇਰੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਰ, ਜਿਹਨੇ ਵੀ ਲੈਣੀ ਹੈ ਉਹੀ ਕਨੈਕਟ ਕਰਨ ਮੇਰੇ ਨਾਲ। ਫੋਨ ਨੰਬਰ 6283797416, ਬਾਬਾ ਬਕਾਲਾ ਸਾਹਿਬ, ਡਿਸਟ੍ਰਿਕਟ ਅੰਮ੍ਰਿਤਸਰ, ਬਡਾਲਾ ਪਿੰਡ ਜਿੱਥੇ ਗੱਡੀ ਖਲੋਤੀ ਹੈ ਵੀਰ।
7,40,000 ਰੁਪਈਆ ਰੇਟ ਆ, 2017 ਮਾਡਲ, ਫੁੱਲ ਇੰਸ਼ੋਰੈਂਸ ਆ ਗੱਡੀ ਦੀ, ਸਾਰਾ ਕੁਝ ਜੈਨੂਅਨ ਵੀਰ। ਚਾਰੋਂ ਟਾਇਰ ਨਵੇਂ ਆ, ਅਲੋਏ ਵੀਲ ਪਏ ਆ, ਮੈਕ ਵਗੈਰਾ ਸਾਰਾ ਕੁਝ, ਬੇਸ ਵਗੈਰਾ ਜੋ ਵੀ ਸਮਾਨ ਵੀਰੇ ਵੀਡੀਓ 'ਚ ਬੋਲਿਆ ਸਾਰਾ ਨਾਲ ਦਿਆਂਗੇ। ਤੇ ਮੇਰਾ ਵੀਰ ਫੋਨ ਨੰਬਰ ਮੇਰਾ 6283797416। 7,40,000 ਰੇਟ ਆ, 2017 ਮਾਡਲ। Thank you ਵੀਰ ਜੀ। ਜਿਹਨੇ ਵੀ ਲੈਣੀ, ਮੇਰਾ ਨੰਬਰ ਨੋਟ ਕਰ ਲਿਓ ਤੇ ਇਹ ਨੰਬਰ 'ਤੇ ਨਾਲ ਕਨੈਕਟ ਕਰ ਸਕਦੇ ਹੋ।